ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਅੱਜ Kurali ਦੇ ਵਿੱਚ ਸਦਰ ਪੁਲਿਸ ਅਤੇ ਸਿਟੀ ਪੁਲਿਸ ਵੱਲੋਂ ਇੱਕ ਸਾਂਝਾ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਵੀ ਕੀਤੀ ਗਈ ਅਤੇ ਕਿਸੇ ਵੀ ਤਰ੍ਹਾਂ ਦੀ ਅਣਸੁਣੀ ਘਟਨਾ ਨਾ ਵਾਪਰੇ, ਇਸ ਕਰਕੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਗਿਆ ਹੈ ਕਿ ਜੇਕਰ ਕਿਸੇ ਨੂੰ ਕੋਈ ਵੀ ਸਮਾਨ ਸੜਕ ਤੇ ਪਿਆ ਮਿਲਦਾ ਹੈ ਜਾਂ ਫਿਰ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਫਿਲਹਾਲ ਜਦੋਂ ਇਹ ਮਾਰਚ ਕੱਢਿਆ ਜਾ ਰਿਹਾ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਮਿਲਟਰੀ ਦੇ ਅਫਸਰ ਵੀ ਮੌਜੂਦ ਸਨ ਅਤੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮਾਰਚ ਕੱਢਿਆ ਗਿਆ। ਪੁਲਿਸ ਦੇ ਸਿਟੀ ਦੇ SHO ਅਤੇ ਸਦਰ SHO ਉਹਨਾਂ ਮੈਡਮਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਮਾਰਚ ਅੱਗੇ ਵੀ ਜਾਰੀ ਰਹੇਗਾ ਅਤੇ ਖਾਸ ਕਰਕੇ ਚੰਡੀਗੜ੍ਹ ਦੇ ਨੇੜੇ ਦਾ ਇਲਾਕਾ ਹੋਣ ਕਰਕੇ ਚੱਪੇ ਚੱਪੇ ਦੀ ਨਿਗਰਾਨੀ ਵੀ ਰੱਖੀ ਜਾ ਰਹੀ ਹੈ ਅਤੇ ਸ਼ਰਾਬ ਤਸਕਰੀ ਦੇ ਵੱਲ ਬਿਲਕੁਲ ਧਿਆਨ ਰੱਖਿਆ ਜਾ ਰਿਹਾ ਹੈ ਅਤੇ ਕਿਸੇ ਵੀ ਸ਼ਰਾਬ ਤਸਕਰ ਨੂੰ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਨੇ Kurali ਦੇ ਬੱਸ ਸਟੈਂਡ ਤੋਂ ਇਹ ਮਾਰਚ ਸ਼ੁਰੂ ਕੀਤਾ ਅਤੇ ਪੂਰੇ ਸ਼ਹਿਰ ਦਾ ਦੌਰਾ ਵੀ ਕੀਤਾ। ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਨੇ SHO ਸਦਰ ਅਤੇ SHO city, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਚੋਣਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵੀ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ।
ਕਾਫੀ ਜ਼ਿਆਦਾ ਮਿਲਟਰੀ ਦੇਖ ਕੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਦੇਖ ਕੇ ਇੱਕ ਤਰ੍ਹਾਂ ਲੋਕੀ ਸਹਿਮ ਦੇ ਮਾਹੌਲ 'ਚ ਵੀ ਆਉਂਦੇ ਨੇ ਵੀ ਕਿਆ ਕੋਈ ਵੱਡੀ ਘਟਨਾ ਦਾ
ਸਹਿਮ ਦਾ ਕੋਈ ਮਾਹੌਲ ਨਹੀਂ ਹੈਗਾ ਜੀ। ਅਸੀਂ ਸਾਰਿਆਂ ਨੂੰ ਉਤਸੁਕ ਕਰ ਰਹੇ ਹਾਂ ਜੀ, ਆਪਣੀ ਜਾ ਕੇ ਪ੍ਰੋਪਰ ਆਪਣੇ ਤਰੀਕੇ ਨਾਲ ਆਪਣਾ ਵੋਟ ਦਾ ਅਧਿਕਾਰ ਆ ਦਿਓ ਜੀ। ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ, ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਆਪਣੇ ਆਪ ਜਾ ਕੇ ਆਪਣੇ ਵੋਟ ਪਾਓ ਤੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਤੁਹਾਡੇ ਨਾਲ ਹੈ।
ਕੁਝ ਸਰ ਕੋਈ ਐਕਸਟਰਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਕਿ ਜੇਕਰ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈ ਤਾਂ ਉਹਨਾਂ
DC ਸਾਹਿਬ ਵੱਲੋਂ, SSP ਸਾਹਿਬ ਵੱਲੋਂ ਸਾਰੇ ਟੋਲ ਫ੍ਰੀ ਨੰਬਰ ਜਾਰੀ ਨੇ ਜੀ, ਚੋਣ ਕਮਿਸ਼ਨ ਵੱਲੋਂ ਜਾਰੀ ਨੇ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਸਭ ਤੋਂ ਨੇੜੇ SHO city ਬੈਠਾ ਜੀ ਮੈਂ, ਮੈਨੂੰ ਜਦੋਂ ਮਰਜ਼ੀ ਕੋਈ ਵੀ ਆ ਕੇ ਦੱਸ ਸਕਦਾ ਅਗਰ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਹੋਵੇ।
ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ?
ਸਾਰੇ ਅਵੇਅਰਨੈਸ ਸਾਡੇ ਵੱਲੋਂ ਆਈ ਹੈ, ਸਾਰੇ ਲੋਕਾਂ ਨੂੰ ਵੀ ਆਹੀ ਹੈ ਵੀ ਆਪਣੇ ਨਿਰਪੱਖ ਹੋ ਕੇ ਵੋਟ ਪਾਓ, ਕਿਸੇ ਨੂੰ ਕਿਸੇ ਤਰ੍ਹਾਂ ਤੋਂ ਡਰਨ ਦੀ ਲੋੜ ਨਹੀਂ।
ਅੱਜ ਨਾਲ ਇਸ ਫਲੈਗ ਮਾਰਚ ਦੇ ਪੈਰਾਮਿਲਟਰੀ ਕਿਹੜੀ ਕਿਹੜੀ ਨਾਲ ਹੈਗੇ ਆ?
ਆਹ ਸਾਡੇ ਕੋਲ ਫੋਰਸ ਬਾਹਰੋਂ ਇਲੈਕਸ਼ਨ ਵਾਸਤੇ ਹੀ ਆਈ ਹੈ, ਇਸੇ ਵਾਸਤੇ ਹੀ
ਇਹ ਇੱਥੇ ਹੀ ਰਹਿਣਗੇ ਹੁਣ ਇਲੈਕਸ਼ਨ ਤੱਕ ਜੀ?
ਹਾਂਜੀ, ਇਲੈਕਸ਼ਨਾਂ ਤੱਕ ਇੱਥੇ ਹੀ ਰਹਿਣਗੇ।
ਸ਼ਰਾਰਤੀ ਅਨਸਰਾਂ ਨੂੰ ਸਰ ਕਿਆ ਕਹਿਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਬਾਰ-ਬਾਰ ਹਦਾਇਤ ਕੀਤੀ ਜਾਂਦੀ ਹੈ ਵੀ ਉਹ ਸ਼ਹਿਰ ਛੱਡ ਕੇ ਚੱਲ ਜਾਣ, ਚੋਣਾਂ ਦੌਰਾਨ ਕੋਈ ਵੀ ਇਹੋ ਜਿਹੀ ਹਰਕਤ ਨਾ ਕਰਨ ਜਿਸ ਕਰਕੇ ਸਾਨੂੰ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ।
ਓਵਰਆਲ ਸ਼ਹਿਰ ਜਾਂ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ?
ਤਕਰੀਬਨ ਮਾਹੌਲ ਠੀਕ ਹੈ, ਇਹੋ ਜਿਹਾ ਕੋਈ ਉਹ ਨਹੀਂ ਹੈਗਾ ਵੀ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰੇ। ਤੁਸੀਂ ਵੀ ਇੱਥੇ ਹੀ ਹੋ, ਇਹੋ ਜਿਹਾ ਕੋਈ ਉਹ ਨਹੀਂ ਹੈਗਾ, ਬਿਲਕੁਲ ਸ਼ਾਂਤਮਈ ਮਾਹੌਲ ਹੈ।
ਤੇ ਉੱਚ ਅਧਿਕਾਰੀਆਂ ਦੇ ਵਿੱਚ ਸਰ ਅੱਜ ਹੋਰ ਕੌਣ ਕੌਣ ਨਾਲ ਜੀ?
ਉੱਚ ਅਧਿਕਾਰੀ ਹੈ, ਮੀਟਿੰਗ ਚੱਲ ਰਹੀ ਹੈ ਜੀ ਉੱਥੇ ਅਜੇ, ਕਿਉਂਕਿ ਕੱਲ੍ਹ ਕੋਈ ਵੀਆਈਪੀ ਪ੍ਰੋਗਰਾਮ ਹੈ ਉੱਥੇ, ਉਹਦੇ ਕਰਕੇ ਮੀਟਿੰਗ ਜਾਰੀ ਹੈ।
ਕਿਆ ਆਉਣ ਵਾਲੇ ਸਮੇਂ 'ਚ ਸਰ ਹੋਰ ਆਪਾਂ ਮੰਨ ਸਕਦੇ ਵੀ ਇਸ ਤਰ੍ਹਾਂ ਦੇ ਮਾਰਚ ਹੋਰ ਨਿਕਲ ਸਕਦੇ ਆ ਜੀ?
ਹਾਂਜੀ, ਬਿਲਕੁਲ ਜਾਰੀ ਰਹਿਣਗੇ ਸਾਡੇ ਮਾਰਚ।
ਕੁਛ ਨਾਕਾਬੰਦੀ ਵੀ ਸਰ ਕੀਤੀ ਜਾਏਗੀ ਜੀ?
ਨਾਕਾਬੰਦੀ ਹਰ ਰੋਜ਼ ਜਾਰੀ ਹੈ ਸਾਡੀ।
ਜੀ, ਉਹਦੇ 'ਚ ਕੀ ਸ਼ੱਕੀ ਗੱਡੀਆਂ ਨੂੰ ਚੈੱਕ ਕੀਤਾ ਜਾਂਦਾ ਜਾਂ ਬਾਹਰਲੇ
ਸ਼ੱਕੀ ਗੱਡੀਆਂ, ਬਾਈਕ, ਵਿਦਆਊਟ ਨੰਬਰ ਬਾਈਕ
ਜੀ, ਸਾਰਿਆਂ ਨੂੰ ਕੀਤਾ ਜਾ ਰਿਹਾ ਜੀ।
ਸਭ ਚੈੱਕ ਕੀਤੇ ਜਾਂਦੇ ਆ ਜੀ, ਹਰ ਰੋਜ਼ ਚਲਾਨ ਕੱਟੇ ਜਾਂਦੇ ਆ।
ਇਹ ਵਾਲੇ ਦਿਨਾਂ ਦੇ ਵਿੱਚ ਸਰ ਅਕਸਰ ਦੇਖਿਆ ਹੈ ਕਿ ਸ਼ਰਾਬ ਦੀ ਤਸਕਰੀ ਬਹੁਤ ਜ਼ਿਆਦਾ ਹੁੰਦੀ ਹੈ ਚੰਡੀਗੜ੍ਹ ਸੂਬਾ ਨਾਲ ਹੋਣ ਕਰਕੇ ਉਹਨਾਂ ਦੇ।
ਅਸੀਂ ਹਰ ਰੋਜ਼ ਨਾਕਾ ਲਾਉਂਦੇ ਹਾਂ। ਤਕਰੀਬਨ ਮੇਰੇ ਸਿਟੀ ਏਰੀਏ ਦੇ ਵਿੱਚ ਜੋ ਕ੍ਰੋਸਿੰਗ ਆ, ਉਸ ਨੂੰ ਵੀ ਅੱਜ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਤੇ ਵੈਸੇ ਵੀ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਸ਼ਰਾਬ ਦੇ ਪ੍ਰਤੀ ਵੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਨਾਲ ਨਾਲ within no time.
ਜੀ, thank you sir.
Okay.
Flag march ਕੀਤਾ ਜਾ ਰਿਹਾ ਹੈ ਜੀ, ਕੋਈ ਜਾਣਕਾਰੀ ਦਿਓ ਉਹਦੇ ਬਾਰੇ ਜੀ।
ਹਾਂ, ਇਹ ਫਲੈਗ ਮਾਰਚ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫਲੈਗ ਮਾਰਚ ਅਸੀਂ ਸਿਟੀ Kurali ਤੇ ਸਦਰ Kurali ਅਸੀਂ ਇਕੱਠੇ ਹੀ ਇਹ ਫਲੈਗ ਮਾਰਚ ਕੱਢਿਆ ਹੈ ਕਿ ਜੋ ਕਿ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਥੋੜਾ ਇਹ ਹੋ ਜਾਵੇ ਕਿ ਹਾਂ, ਇਲੈਕਸ਼ਨ ਟਾਈਮ 'ਚ ਕੋਈ ਵੀ ਗਲਤ ਹਰਕਤ ਨਾ ਕੀਤੀ ਜਾਵੇ।
ਜੀ, ਕਿਹੜੇ ਕਿਹੜੇ ਏਰੀਆ ਦੇ ਵਿੱਚੋਂ ਮੈਮ ਇਹ ਕੱਢਿਆ ਜਾ ਰਿਹਾ ਜੀ? ਪੂਰੇ ਸ਼ਹਿਰ ਦੇ ਵਿੱਚ ਹੀ ਇਹਦੇ ਲੋਕਾਂ ਨੂੰ ਨਾਲ ਦੇ ਨਾਲ ਕੀ ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ ਜੀ?
ਇਹ ਹਾਂਜੀ, ਪੂਰੇ ਸ਼ਹਿਰ 'ਚ, Kurali ਸ਼ਹਿਰ ਦੇ ਵਿੱਚ। ਇਹੀ ਹੈ ਕਿ ਲੋਕਾਂ ਨੂੰ ਇਹੀ ਸਾਡੇ ਵੱਲੋਂ ਗੁਜ਼ਾਰਿਸ਼ ਹੈਗੀ ਹੈ ਕਿ ਉਹ ਜਿਹੜੇ ਇਲੈਕਸ਼ਨ ਹੈ, ਉਹ ਵਧੀਆ ਤਰੀਕੇ ਨਾਲ ਜਿਹੜੇ ਸਾਡੇ ਹੋ ਜਾਣ ਤੇ ਕੋਈ ਵੀ ਉਹਦੇ 'ਚ ਮਾੜੀ ਹਰਕਤ ਨਾ ਕੀਤੀ ਜਾਵੇ।
ਮੈਡਮ, ਲੋਕਾਂ ਨੂੰ ਵੋਟਾਂ ਪਾਉਣ ਦੇ ਲਈ ਵੀ ਕਿਤੇ ਜਾਗਰੂਕ ਕੀਤਾ ਜਾ ਰਿਹਾ ਜੀ ਲੋਕ?
ਹਾਂਜੀ, ਕਿ ਵੱਧ ਤੋਂ ਵੱਧ ਜਿੰਨਾ ਵੀ ਹੈ, ਸਾਰੇ ਜਾ ਕੇ ਆਪਣਾ ਵੋਟ ਪਾਓ।
Thank you.